ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਪੌਸ਼ ਇਲਾਕੇ ਵਿੱਚ ਸਥਿਤ ਸੈਂਡੋਜ਼ ਹੋਟਲ ਅਤੇ ਕਾਹਨਾ ਸਵੀਟਸ ਆਮ ਲੋਕਾਂ ਲਈ ਅਜ਼ਮਾਇਸ਼ ਬਣ ਗਏ ਹਨ। ਜਿੱਥੇ ਇੱਕ ਪਾਸੇ ਹਰ ਰੋਜ਼ ਇਹਨਾਂ ਥਾਵਾਂ ਤੇ ਸੈਂਕੜੇ ਲੋਕ ਪਹੁੰਚਦੇ ਹਨ, ਉੱਥੇ ਦੂਜੇ ਪਾਸੇ ਨਗਰ ਨਿਗਮ, ਟ੍ਰੈਫਿਕ ਪੁਲਿਸ ਅਤੇ MTP ਵਿਭਾਗ ਦੀ ਚੁੱਪੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਜੇਕਰ ਸੈਂਡੋਜ਼ ਹੋਟਲ ਦੇ ਸਾਰੇ ਕਮਰੇ ਭਰੇ ਹੋਣ ਅਤੇ 100 ਤੋਂ 150 ਲੋਕਾਂ ਦੀ ਕੋਈ ਪ੍ਰਾਈਵੇਟ ਪਾਰਟੀ ਹੋਵੇ, ਤਾਂ ਹੋਟਲ ਦੀ ਵੈਲੇ ਪਾਰਕਿੰਗ ਵਿਵਸਥਾ ਪੂਰੀ ਤਰ੍ਹਾਂ ਨਾਕਾਮ ਹੋ ਜਾਂਦੀ ਹੈ ਅਤੇ ਗੱਡੀਆਂ ਸਿੱਧਾ ਸੜਕਾਂ ਉੱਤੇ ਲਗਾ ਦਿੱਤੀਆਂ ਜਾਂਦੀਆਂ ਹਨ। ਇੱਥੋਂ ਤੱਕ ਕਿ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵੀ ਸਮੇਂ ਤੇ ਨਹੀਂ ਪਹੁੰਚ ਸਕਦੀਆਂ। ਸਵਾਲ ਇਹ ਹੈ ਕਿ ਜਦੋਂ ਨਕਸ਼ਾ ਪਾਸ ਹੋਇਆ, ਕੀ ਕਿਸੇ ਨੇ ਇਹਨਾਂ ਸਭ ਗੱਲਾਂ ਦਾ ਆਕਲਨ ਕੀਤਾ ਸੀ? ਕਾਹਨਾ ਸਵੀਟਸ ਉੱਤੇ ਹਰ ਰੋਜ਼ 500 ਤੋਂ 1000 ਲੋਕ ਪੂਰੀਆਂ ਖਾਣ ਆਉਂਦੇ ਹਨ। ਹਰ ਵਿਅਕਤੀ ਲਗਭਗ ਕਾਰ ਵਿੱਚ ਆਉਂਦਾ ਹੈ ਅਤੇ ਸਾਰੀਆਂ ਗੱਡੀਆਂ ਸੜਕ ਉੱਤੇ ਲਗਾ ਦਿੱਤੀਆਂ ਜਾਂਦੀਆਂ ਹਨ। ਨਤੀਜਾ ਲੰਬਾ ਟ੍ਰੈਫਿਕ ਜਾਮ, ਨਾ ਫੁੱਟਪਾਥ ਬਚਦਾ ਹੈ, ਨਾ ਸੜਕ। ਸਕੂਲ ਬੱਸਾਂ, ਐਂਬੂਲੈਂਸ ਤੇ ਆਮ ਲੋਕ ਹਰ ਰੋਜ਼ ਪਰੇਸ਼ਾਨ ਹੁੰਦੇ ਹਨ। ਕੀ ਨਗਰ ਨਿਗਮ, ਟ੍ਰੈਫਿਕ ਪੁਲਿਸ ਤੇ MTP ਵਿਭਾਗ ਨੀਂਦ ਵਿੱਚ ਹਨ ਜਾਂ ਫਿਰ ਜਾਣਬੁੱਝ ਕੇ ਚੁੱਪ ਨੇ? ਸਭ ਤੋਂ ਵੱਡਾ ਸਵਾਲ, ਐਨੀ ਵੱਡੀ ਉਲੰਘਣਾ ਦੇ ਬਾਵਜੂਦ ਕੋਈ ਕਾਰਵਾਈ ਕਿਉਂ ਨਹੀਂ? ਨਾ ਕੋਈ ਚਲਾਨ, ਨਾ ਕੋਈ ਨੋਟਿਸ, ਨਾ ਕੋਈ ਸਥਾਈ ਹੱਲ। ਜੇਕਰ ਇਹੀ ਰੁਝਾਨ ਜਾਰੀ ਰਿਹਾ, ਤਾਂ ਅੰਮ੍ਰਿਤਸਰ ਦੀਆਂ ਸੜਕਾਂ ਤੇ ਚੱਲਣਾ ਵੀ ਮੁਸ਼ਕਿਲ ਹੋ ਜਾਵੇਗਾ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ, ਕਿਉਂਕਿ Fastway ਨਿਊਜ਼ ਟੀਮ ਵੱਲੋਂ ਚਲਾਈ ਜਾ ਰਹੀ ਸ਼ਹਿਰ ਦੇ ਵਿੱਚ ਐਂਟੀ ਐਨਕਰੋਚਮੈਂਟ ਮੁਹਿੰਮ ਦੇ ਤਹਿਤ ਇਸ ਜਗ੍ਹਾ ਤੇ ਅਸੀਂ ਪਹਿਲਾਂ ਵੀ ਖਬਰਾਂ ਪ੍ਰਕਾਸ਼ਿਤ ਕਰ ਚੁੱਕੇ ਹਾਂ। ਅਸੀਂ ਖੜ੍ਹੇ ਹਾਂ ਕਾਨਾ ਸਵੀਟਸ ਲਾਰੈਂਸ ਰੋਡ ਅਤੇ ਸੈਂਡੋਜ਼ ਹੋਟਲ ਹੈ ਬਿਲਕੁਲ ਇਸ ਦੇ ਨਾਲ, ਜਿੱਥੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਦੀ ਕਿੰਨੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਕੰਮ ਇਹਨਾਂ ਦਾ ਜਿਹੜਾ ਤੁਸੀਂ ਦੇਖਦੇ ਹੋ ਕਿੰਨੇ ਰਸ਼ ਹੁੰਦਾ ਇੱਥੇ ਇਹਨਾਂ ਦੀ ਦੁਕਾਨ ਅੱਗੇ ਜਾਂ ਹੋਟਲ ਅੱਗੇ। ਹੋਟਲ ਵੱਲੋਂ ਜਿਹੜੀ ਵੈਲੇ ਪਾਰਕਿੰਗ ਦਾ ਅਰੇਂਜਮੈਂਟ ਕੀਤਾ ਗਿਆ ਹੈ, ਪਰ ਫਾਇਦਾ ਕੋਈ ਨਹੀਂ ਹੈ, ਕਿਉਂਕਿ ਗੱਡੀਆਂ ਬਾਹਰ ਰੋਡ ਤੇ ਹੀ ਖੜੀਆਂ ਰਹਿੰਦੀਆਂ ਨੇ, ਜਿਸ ਕਾਰਨ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਬੜੀ ਮੁਸ਼ਕਿਲ ਪੈਦਾ ਹੁੰਦੀ ਹੈ। ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ, ਉਹ ਵੀ ਆਉਂਦੇ ਨੇ, ਗੱਡੀਆਂ ਬਾਹਰ ਰੋਡ ਤੇ ਪਾਰਕ ਕਰ ਦਿੰਦੇ ਨੇ, ਲੇਕਿਨ ਜਿਸ ਨਾਲ ਟ੍ਰੈਫਿਕ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਔਰ ਆਵਾਜਾਈ ਵਿੱਚ ਵਿਘਨ ਪੈਂਦਾ ਹੈ। ਸੋ ਇੱਕ ਵਾਰ ਫਿਰ ਸਾਡੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਨੂੰ ਕਿ ਇਸ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ Fastway ਨਿਊਜ਼ ਟੀਮ ਦਾ ਮਕਸਦ ਹੀ ਇਹ ਹੈ ਕਿ ਸ਼ਹਿਰ ਵਿੱਚ ਪੇਸ਼ ਆ ਰਹੀਆਂ ਲੋਕਾਂ ਨੂੰ ਇਹੋ ਜਿਹੀਆਂ ਮੁਸ਼ਕਿਲਾਂ ਦਾ ਹੱਲ ਕਰਵਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।